ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਮੰਗਲ ਅਸ਼ਟ ਗੁਰੂ ਜੀ, ਹਰਿ ਕ੍ਰਿਸ਼ਨ ਭਇਓ ਅਸ਼ਟਮ ਬਲਬੀਰਾ। ਜੈ ਪਹੁੰਚ ਦੇਹਲੀ ਤਜਿਓ ਸਰੀਰਾ। ਬਾਲ ਰੂਪ ਧਰ ਸੁਆਂਗ ਰਚਾਏ, ਤਬ ਸਹਿਜੇ ਤਨ ਛੋੜ ਸਦਾਏ। ਇਉ ਮੁਗਲਨ ਸੀਸ ਪਰੀ ਬਉਛਾਰਾ, ਵੈ ਖੁਦ ਪਤ ਸਿਉ ਪਹੁੰਚੇ ਦਰਬਾਰਾ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਤਾਏ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਸਤਿਗੁਰਾਂ ਨੇ ਅੰਮ੍ਰਿਤ ਵੇਲਾ ਬਖਸ਼ ਕੀਤਾ ਹੈ। ਆਓ ਅੱਜ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ, ਅੱਠਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਆਓ ਆਪਾਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੁਝ ਇਤਿਹਾਸ ਸਰਵਣ ਕਰਦੇ ਹਾਂ। ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਸ੍ਰੀ ਗੁਰੂ ਹਰਿ ਰਾਏ ਜੀ ਦੇ ਘਰ ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖ ਤੋਂ ਸਾਵਣ ਵਦੀ 10 ਬੁੱਧਵਾਰ ਸੰਮਤ 1713 ਬਿਕਰਮੀ ਨੂੰ ਕੀਰਤਪੁਰ ਅਵਤਾਰ ਧਾਰਿਆ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੋਂ 13ਵੇਂ ਦਿਨ ਪਿੱਛੋਂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਸਭ ਸੰਗਤ ਨੇ ਗੁਰਗੱਦੀ ਦੇ ਆਸਣ ਤੇ ਬਿਠਾ ਕੇ ਦਸਤਾਰਬੰਦੀ ਕੀਤੀ। ਸਭ ਸਿੱਖ ਸੇਵਕਾਂ ਨੇ ਆਪ ਜੀ ਨੂੰ ਗੁਰੂ ਮੰਨ ਕੇ ਭੇਟਾ ਅਰਪਣ ਕੀਤੀ।
ਉਮਰ ਕਿੰਨੀ ਸੀ ਉਸ ਵੇਲੇ ਹਰਕ੍ਰਿਸ਼ਨ ਮਹਾਰਾਜ ਦੀ? ਲਗਭਗ 5 ਸਾਲ। ਇਸ ਗੱਲ ਦੀ ਜਦ ਇਹਨਾਂ ਦੇ ਵੱਡੇ ਭਰਾ ਭਾਈ ਰਾਮ ਰਾਏ ਜੀ ਨੂੰ ਖਬਰ ਹੋਈ, ਤਾਂ ਉਸਨੇ ਬੜਾ ਕ੍ਰੋਧ ਕਰਕੇ ਬਾਹਰ ਮਸੰਦਾਂ ਨੂੰ ਚਿੱਠੀਆਂ ਲਿਖਵਾ ਦਿੱਤੀਆਂ ਕਿ ਗੁਰੂ ਘਰ ਦੀ ਕਾਰ ਭੇਟ ਇਕੱਠੀ ਕਰਕੇ ਸਭ ਮੈਨੂੰ ਭੇਜਿਆ ਕਰੋ, ਜਿਹੜਾ ਨਹੀਂ ਭੇਜੇਗਾ ਉਸ ਨੂੰ ਪਛਤਾਉਣਾ ਪਵੇਗਾ। ਰਾਮ ਰਾਏ ਜੀ ਨੇ ਇੱਥੇ ਹੀ ਬਸ ਨਾ ਕੀਤੀ ਤੇ ਗੁੱਸੇ ਵਿੱਚ ਆਣ ਕੇ ਦਿੱਲੀ ਪਹੁੰਚ ਕੇ ਔਰੰਗਜ਼ੇਬ ਨੂੰ ਕਿਹਾ ਕਿ ਮੇਰੇ ਪਿਤਾ ਜੀ ਨੇ ਮੇਰੇ ਨਾਲ ਬਹੁਤ ਅਨਿਆਂ ਕੀਤਾ ਹੈ। ਗੁਰਗੱਦੀ ਉੱਤੇ ਬੈਠਣ ਦਾ ਮੇਰਾ ਹੱਕ ਸੀ, ਪਰ ਮੈਨੂੰ ਛੱਡ ਕੇ ਮੇਰੇ ਛੋਟੇ ਭਾਈ ਨੂੰ, ਜਿਸ ਦੀ ਉਮਰ ਕੇਵਲ 5 ਸਾਲ ਦੀ ਹੈ, ਉਸ ਨੂੰ ਗੁਰਗੱਦੀ ਉੱਤੇ ਬਿਠਾਲ ਗਏ ਹਨ। ਤੁਸੀਂ ਉਸ ਨੂੰ ਦਿੱਲੀ ਸੱਦ ਕੇ ਆਖੋ ਕਿ ਗੁਰੂ ਬਣ ਕੇ ਸਿੱਖਾਂ ਪਾਸੋਂ ਕਾਰ ਭੇਟ ਨਾ ਲਵੇ ਅਤੇ ਆਪਣੇ ਆਪ ਨੂੰ ਗੁਰੂ ਨਾ ਅਖਵਾਏ। ਔਰੰਗਜ਼ੇਬ ਨੇ ਰਾਜਾ ਜੈ ਸਿੰਘ ਦੀ ਰਾਹੀਂ ਗੁਰੂ ਜੀ ਨੂੰ ਦਿੱਲੀ ਸੱਦਣਾ। ਰਾਮ ਰਾਏ ਜੀ ਦੇ ਬਹੁਤ ਕੁਝ ਆਖਣ ਕਰਕੇ ਬਾਦਸ਼ਾਹ ਨੇ ਮਜਬੂਰ ਹੋ ਕੇ ਰਾਜਾ ਜੈ ਸਿੰਘ ਜੀ ਸਵਾਈ ਨੂੰ ਆਖਿਆ ਕਿ ਤੁਸੀਂ ਆਪਣਾ ਕੋਈ ਵਿਸ਼ੇਸ਼ ਆਦਮੀ ਭੇਜ ਕੇ ਗੁਰੂ ਜੀ ਨੂੰ ਦਿੱਲੀ ਮੰਗਵਾ ਲਓ। ਬਾਦਸ਼ਾਹ ਨੇ ਕਿਹਾ। ਬਾਦਸ਼ਾਹ ਦਾ ਹੁਕਮ ਮੰਨ ਕੇ ਰਾਜਾ ਜੈ ਸਿੰਘ ਸਵਾਈ ਨੇ ਆਪਣੇ ਵਜ਼ੀਰ ਨੂੰ ਆਪਣੀ ਚਿੱਠੀ ਦੇ ਕੇ ਗੁਰੂ ਜੀ ਨੂੰ ਬੜੇ ਸਤਿਕਾਰ ਨਾਲ ਦਿੱਲੀ ਲੈ ਆਉਣ ਵਾਸਤੇ ਕੀਰਤਪੁਰ ਭੇਜਿਆ। ਗੁਰੂ ਜੀ ਨੇ ਦਿੱਲੀ ਨੂੰ ਤੁਰਨਾ। ਰਾਜਾ ਜੈ ਸਿੰਘ ਜੀ ਦੀ ਚਿੱਠੀ ਪੜ੍ਹ ਕੇ ਤੇ ਵਜ਼ੀਰ ਦੀ ਜ਼ਬਾਨੀ ਸਾਰੀ ਗੱਲ ਸੁਣ ਕੇ ਗੁਰੂ ਜੀ ਨੇ ਆਪਣੇ ਮਾਤਾ ਜੀ ਅਤੇ ਸਿਆਣੇ ਸਿੱਖਾਂ ਨਾਲ ਵਿਚਾਰ ਕਰਕੇ ਦਿੱਲੀ ਜਾਣ ਦੀ ਤਿਆਰੀ ਕਰ ਲਈ ਤੇ ਆਪਣੇ ਨਾਲ ਆਪਣੀ ਮਾਤਾ ਜੀ ਤੇ ਕੁਝ ਸਿੱਖ ਸੇਵਕਾਂ ਨੂੰ ਲੈ ਕੇ ਗੁਰੂ ਜੀ ਦਿੱਲੀ ਨੂੰ ਚੱਲ ਪਏ। ਅਨਪੜ੍ਹ ਪੁਰਸ਼ ਤੋਂ ਗੀਤਾ ਦੇ ਅਰਥ ਕਰਵਾਉਣੇ। ਕੀਰਤਪੁਰ ਤੋਂ ਦਿੱਲੀ ਨੂੰ ਜਾਂਦੇ ਹੋਏ ਗੁਰੂ ਜੀ ਅੰਬਾਲੇ ਤੋਂ ਅੱਗੇ ਇੱਕ ਪਿੰਡ ਪੰਜੋਖਰੇ ਠਹਿਰ ਗਏ। ਇਸ ਪਿੰਡ ਦੇ ਇੱਕ ਪੰਡਤ ਨੇ ਆਪ ਜੀ ਨੂੰ ਕਿਹਾ ਕਿ ਤੁਸੀਂ ਇਸ ਛੋਟੀ ਉਮਰ ਵਿੱਚ ਹੀ ਈਸ਼ਵਰ ਅਵਤਾਰ ਤੇ ਗੁਰੂ ਅਖਵਾਉਂਦੇ ਹੋ। ਜੇ ਤੁਹਾਡੇ ਵਿੱਚ ਈਸ਼ਵਰ ਅਵਤਾਰ ਦੀ ਸ਼ਕਤੀ ਹੈ ਤਾਂ ਮੈਨੂੰ ਗੀਤਾ ਦੇ ਅਰਥ ਕਰਕੇ ਸੁਣਾਓ। ਪੰਡਤ ਦੀ ਇਹ ਤਰਕਵਾਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਪੰਡਤ ਜੀ, ਜੇ ਤੁਸਾਂ ਗੀਤਾ ਦੇ ਅਰਥ ਸੁਣਨੇ ਹਨ ਤਾਂ ਆਪ ਕਿਸੇ ਆਦਮੀ ਨੂੰ ਆਪਣੇ ਪਿੰਡ ਦੇ ਵਿੱਚੋਂ ਲੈ ਆਓ, ਉਸ ਪਾਸੋਂ ਗੀਤਾ ਦੇ ਅਰਥ ਅਸੀਂ ਤੁਹਾਨੂੰ ਸੁਣਾ ਦਿਆਂਗੇ। ਗੁਰੂ ਜੀ ਦੀ ਇਹ ਗੱਲ ਸੁਣ ਕੇ ਪੰਡਤ ਜੀ ਇੱਕ ਅਨਪੜ੍ਹ ਸਿੱਧੇ ਸਾਦੇ ਝੀਵਰ ਨੂੰ ਲੈ ਆਏ, ਜਿਸ ਨੂੰ ਛੱਜੂ ਛੀਵਰ ਕਿਹਾ ਗਿਆ ਹੈ। ਗੁਰੂ ਜੀ ਨੇ ਉਸ ਝੀਵਰ ਨੂੰ ਹੱਥ ਮੂੰਹ ਧਵਾ ਕੇ ਇੱਕ ਆਸਣ ਉੱਤੇ ਬਿਠਾ ਦਿੱਤਾ ਤੇ ਆਪਣੇ ਹੱਥ ਦੀ ਛੜੀ ਉਸ ਦੇ ਸਿਰ ਤੇ ਰੱਖ ਕੇ ਕਿਹਾ, ਪੰਡਤ ਜੀ ਨੂੰ ਗੀਤਾ ਦੇ ਅਰਥ ਕਰਕੇ ਸੁਣਾਓ। ਗੁਰੂ ਜੀ ਦੀ ਕਿਰਪਾ ਨਾਲ ਝੀਵਰ ਨੇ ਗੀਤਾ ਪੜ੍ਹ ਕੇ ਉਸ ਦੇ ਸ਼ਾਸਤਰ ਅਨੁਸਾਰ ਅਰਥ ਕਰਕੇ ਪੰਡਤ ਨੂੰ ਸੁਣਾਏ। ਗੁਰੂ ਜੀ ਦੀ ਇਹ ਪ੍ਰਤੱਖ ਸ਼ਕਤੀ ਵੇਖ ਕੇ ਪੰਡਤ ਜੀ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਆਪਣੀ ਕੀਤੀ ਭੁੱਲ ਬਖਸ਼ਾਈ, ਖਿਮਾ ਮੰਗੀ। ਇਸ ਸਥਾਨ ਤੇ ਯਾਦਗਾਰ ਵਜੋਂ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਦਿੱਲੀ ਪੁੱਜਣਾ ਅਤੇ ਰੋਗੀਆਂ ਦੇ ਰੋਗ ਦੂਰ ਕਰਨੇ। ਪੰਜੋਖਰੇ ਤੋਂ ਚੱਲ ਕੇ ਪੜਾਓ ਪੜਾਈ ਸੰਗਤਾਂ ਨੂੰ ਦਰਸ਼ਨ ਤੇ ਖੁਸ਼ੀਆਂ ਬਖਸ਼ਦੇ ਹੋਏ ਗੁਰੂ ਜੀ ਰਾਜਾ ਜੈ ਸਿੰਘ ਜੀ ਦੇ ਵਜ਼ੀਰ ਨਾਲ ਦਿੱਲੀ ਪੁੱਜ ਗਏ। ਰਾਜਾ ਜੈ ਸਿੰਘ ਨੇ ਆਪ ਜੀ ਦਾ ਨਿਵਾਸ ਆਪਣੇ ਬੰਗਲੇ ਵਿੱਚ ਕਰਾ ਦਿੱਤਾ ਤੇ ਆਪ ਜੀ ਦਿੱਲੀ ਪਹੁੰਚਣ ਦੀ ਖਬਰ ਬਾਦਸ਼ਾਹ ਨੂੰ ਦੇ ਦਿੱਤੀ। ਉਸ ਸਮੇਂ ਦਿੱਲੀ ਸ਼ਹਿਰ ਵਿੱਚ ਹੈਜੇ ਦੀ ਬਿਮਾਰੀ ਨਾਲ ਬਹੁਤ ਲੋਕ ਬਿਮਾਰ ਸਨ, ਜਿਸ ਨੂੰ ਚੇਚਕ ਦੀ ਬਿਮਾਰੀ ਵੀ ਕਿਹਾ ਜਾਂਦਾ ਹੈ। ਗੁਰੂ ਜੀ ਦਾ ਆਉਣਾ ਸੁਣ ਕੇ ਬਹੁਤ ਰੋਗੀ ਆਪ ਜੀ ਦੇ ਪਾਸ ਆਉਣ ਲੱਗੇ। ਗੁਰੂ ਜੀ ਜਿਸ ਰੋਗੀ ਨੂੰ ਆਪਣੇ ਚਰਨਾਂ ਦਾ ਚਰਨਾਮ੍ਰਿਤ ਦਿੰਦੇ ਸਨ, ਉਹ ਤੁਰੰਤ ਰਾਜੀ ਹੋ ਜਾਂਦਾ ਸੀ। ਇਸ ਤਰ੍ਹਾਂ ਜਦ ਆਪ ਜੀ ਦੀ ਮਹਿਮਾ ਸੁਣ ਕੇ ਬਹੁਤ ਰੋਗੀ ਆਪ ਜੀ ਪਾਸ ਆਉਣ ਲੱਗ ਪਏ, ਤਾਂ ਆਪ ਜੀ ਨੇ ਇੱਕ ਚੁਬੱਚਾ ਬਣਵਾਇਆ, ਜਿਸ ਵਿੱਚ ਅੰਮ੍ਰਿਤ ਵੇਲੇ ਦੇ ਸਿਮਰਨ ਤੋਂ ਉੱਠ ਕੇ ਆਪਣੇ ਚਰਨਾਂ ਦੀ ਛੋਹ ਦਾ ਪਾਣੀ ਉਸ ਵਿੱਚ ਭਰ ਦਿੰਦੇ ਸਨ। ਇਸ ਚੁਬੱਚੇ ਵਿੱਚੋਂ ਆਪ ਆਏ ਰੋਗੀਆਂ ਨੂੰ ਸੇਵਾਦਾਰ ਅੱਠੇ ਪਹਿਰ ਚਰਨਾਮ੍ਰਿਤ ਦਿੰਦੇ ਰਹਿੰਦੇ ਸਨ, ਜਿਸ ਨਾਲ ਬਹੁਤ ਰੋਗੀ ਰਾਜੀ ਹੋ ਕੇ ਗੁਰੂ ਜੀ ਦੀ ਕੀਰਤੀ ਕਰਦੇ ਤੇ ਭੇਟਾ ਅਰਪਣ ਕਰਦੇ ਸਨ। ਇਸ ਵਾਰਤਾ ਨੂੰ ਮੁੱਖ ਰੱਖ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਰਦਾਸ ਵਿੱਚ ਇਹ ਸ਼ਬਦ ਪਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਇਸ ਕਰਕੇ ਭਾਈ ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ ਅੱਠਵੇਂ ਪਾਤਸ਼ਾਹ ਜੀ ਦਾ। ਆਪ ਸਭ ਸੰਗਤਾਂ ਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵੇਖੋ, 5 ਸਾਲ ਦੇ ਵੀ ਉਮਰ ਦੇ ਗੁਰੂ ਹੋਏ ਹਨ, ਕਿਉਂਕਿ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਉਹ ਹੀ ਸਰੀਰ, ਗੁਰੂ ਨਾਨਕ ਪਾਤਸ਼ਾਹ ਦਾ ਸਰੀਰ ਬਦਲਿਆ ਹੈ, ਜੋਤ ਉਹੀ ਹੈ। ਜੋਤ ਪਹਿਲੇ ਪਾਤਸ਼ਾਹ ਵਾਲੀ ਹੈ, ਉਹੀ ਦੂਜੇ ਪਾਤਸ਼ਾਹ ਵਿੱਚ ਹੈ, ਤੀਜੇ ਵਿੱਚ, ਚੌਥੇ ਵਿੱਚ, ਪੰਜਵੇਂ ਵਿੱਚ, ਐਵੇਂ ਅੱਠਵੇਂ ਪਾਤਸ਼ਾਹ ਵਿੱਚ ਵੀ ਜੋਤ ਉਹੀ ਹੈ। ਤੇ ਅੱਠਵੇਂ ਪਾਤਸ਼ਾਹ ਜੀ ਅੱਗੇ ਸੱਚਖੰਡ ਜਾਣ ਲੱਗੇ ਤਾਂ ਕਹਿ ਗਏ, ਅਗਲਾ ਗੁਰੂ ਕੌਣ ਹੋਏਗਾ? ਸੰਗਤਾਂ ਨੇ ਪੁੱਛਿਆ ਤੇ ਕਹਿੰਦੇ ਬਾਬੇ ਬਕਾਲੇ। ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਗਟ ਹੋਏ, ਨੌਵੀਂ ਜੋਤ, ਫਿਰ 10ਵੇਂ ਪਾਤਸ਼ਾਹ ਜੀ ਤੇ 11ਵੀਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਇਸੇ ਤਰ੍ਹਾਂ ਇਤਿਹਾਸ ਬਹੁਤ ਲੰਮਾ ਹੈ, ਚਲੋ ਆਪਾਂ ਸੰਖੇਪ ਵਿਚਾਰ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ, ਨਾਮਦਾਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਆਓ ਫਤਿਹ ਬੁਲਾਓ। ਕੋਟ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਸ ਦੇ ਸਦਕਾ ਆਪਾਂ ਨੂੰ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।